ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਸਤਾਰ ਸਜਾਉਣ ਲੱਗੇ ਹਾਂ। ਦਸ ਮੀਟਰ ਦੀ ਦਸਤਾਰ ਹੈ ਸੰਪੂਰਨ ਦੁਮਾਲਾ ਸਾਹਿਬ, ਬਿਨਾਂ ਚੁਗਲ ਤੋਂ। ਕਈ ਵੀਰ ਭਰਾ ਕਮੈਂਟ ਕਰਦੇ ਆ ਕਿ ਪੁਰਾਣੇ ਸਮਿਆਂ ਦੇ ਵਿੱਚ ਬਿਨਾਂ ਚੁਗਲ ਤੋਂ ਦਸਤਾਰ ਸਜਾਈ ਜਾਂਦੀ ਸੀ। ਕਈਆਂ ਨੂੰ ਚੁਗਲ ਦਾ ਨਹੀਂ ਪਤਾ ਹੋਊਗਾ। ਚੁਗਲ ਹੁੰਦਾ ਹੈ ਸ਼ੀਸ਼ਾ, ਮਿਰਰ। ਚਲੋ ਆਪਾਂ ਦਸਤਾਰ ਕਰਦੇ ਹਾਂ ਸ਼ੁਰੂ। ਹਰ ਵੀਰ ਦਾ ਆਪਣਾ ਆਪਣਾ ਸਟਾਈਲ ਹੁੰਦਾ ਹੈ। ਕਈ ਇਹਨੂੰ ਡਬਲ ਕਰਕੇ ਫੜ ਲੈਂਦੇ ਆ ਕੱਪੜੇ ਨੂੰ, ਕਈ ਇੱਦਾਂ ਪਹਿਲੇ ਲੜ ਨੂੰ ਫੋਲਡ ਕਰ ਲੈਂਦੇ ਆ ਨਾ। ਜਿਹਦਾ ਜਿੱਦਾਂ ਜਿੱਦਾਂ ਲੋਟ ਆਉਂਦਾ ਹੈ, ਉੱਦਾਂ ਉੱਦਾਂ ਹੀ ਕਰ ਲੈਂਦਾ ਆ। ਸਭ ਦਾ ਆਪਣਾ ਆਪਣਾ ਹੀ। ਆਪਾਂ ਦਸਤਾਰ ਦੇ ਵਿੱਚੋਂ ਹੀ ਬੇਸ ਬਣਾ ਲੈਣਾ ਦਸਤਾਰ ਦੇ ਕੱਪੜੇ ਨਾਲ ਹੀ। ਇੱਦਾਂ ਇੱਦਾਂ ਕਰਕੇ ਕਈ ਵੀਰਾਂ ਦੇ ਜਿੱਦਾਂ ਕਮੈਂਟ ਆਉਂਦੇ ਆ ਕਿ ਸਾਡੀ ਉੱਤੋਂ ਬੇਸ ਜਿਹੜਾ ਹੈ ਉਹ ਢਿੱਲਾ ਰਹਿ ਜਾਂਦਾ ਹੈ ਨਾ, ਇੱਦਾਂ ਕਰਕੇ ਇੱਦਾਂ ਇੱਦਾਂ ਨਾਲ ਨਾਲ ਉੱਤੇ ਕੱਪੜਾ ਖਿੱਚਦੇ ਰਹਿਣ, ਉਹਦੇ ਨਾਲ ਇੱਕ ਆਹ ਚੀਜ਼ਾਂ ਭਾਰੀਆਂ ਹੋ ਜਾਂਦੀਆਂ। ਜਦੋਂ ਆਪਾਂ ਇੱਦਾਂ ਕਰਦੇ ਹਾਂ, ਆਹ ਚੀਜ਼ਾਂ ਭਾਰੀਆਂ ਹੋਣ ਕਰਕੇ ਸਾਡੇ ਕੰਨ ਨਹੀਂ ਪੀੜ ਹੋਣਗੇ, ਕਿਉਂਕਿ ਕੰਨ ਦੇ ਪਿੱਛੇ ਕੱਪੜਾ ਆ ਗਿਆ। ਆਹ ਸਾਡੇ ਦਸਤਾਰ ਦਾ ਪਹਿਲਾ ਲੜ ਹੈ। ਆਹ ਵੇਖੋ, ਇੱਥੇ ਆਪੇ ਹੀ ਸ਼ੇਪ ਬਣ ਗਈ ਇੱਦਾਂ। ਕਈ ਵੀਰ ਭਰਾਵਾਂ ਨੂੰ ਇੱਥੇ ਦੋ ਤਿੰਨ ਲੜ ਰੱਖਣੇ ਪੈਂਦੇ ਆ ਜਾਂ ਪਿੱਛੇ ਕੋਈ ਕੱਪੜਾ ਕਰਨਾ ਪੈਂਦਾ ਹੈ, ਕੋਈ ਜ਼ਰੂਰਤ ਨਹੀਂ, ਆਪਣੇ ਆਟੋਮੈਟਿਕ ਹੀ। ਦਾਸ ਹੋਰੀਂ ਵੀ ਫਸਟ ਟਾਈਮ ਹੀ ਟਰਾਈ ਕਰ ਰਹੇ ਆ, ਫਸਟ ਟਰਾਈ ਹੈ। ਦੇਖੋ ਮਹਾਰਾਜ ਕੀ ਕਰਦੇ ਅੱਗੇ।
ਇਸੇ ਤਰੀਕੇ ਨਾਲ ਆਪਾਂ ਜੋ ਸੰਪੂਰਨ ਦਸਤਾਰ ਹੈ ਸਾਡੀ, ਤਾਂ ਆਪਾਂ ਘੱਟੋ ਘੱਟ ਤਿੰਨ ਲੜ ਪਹਿਲਾਂ ਮੱਥੇ ਤੇ ਰੱਖਣੇ ਆ। ਇੱਕ ਪਹਿਲਾਂ ਆਇਆ ਸੀ, ਹੁਣ ਦੂਜਾ ਆ ਗਿਆ, ਹੁਣ ਤੀਜਾ, ਜਿਹਦੇ ਕਰਕੇ ਸਾਡਾ ਸ਼ੇਪ ਦਸਤਾਰ ਦੀ ਬਹੁਤ ਸਹੀ ਹੋ ਜਾਵੇ। ਕਈ ਵੀਰ ਭਰਾ ਪੱਟੀ ਵੀ ਬੰਨ੍ਹਦੇ ਆ, ਆਪਾਂ ਵੀ ਟਰਾਈ ਕੀਤੀ ਜਿੱਦਾਂ, ਉਹਦੇ 'ਚ ਆਪਾਂ ਪੰਜ ਤੋਂ ਸੱਤ ਲੜ ਰੱਖਣੇ ਆ ਮੱਥੇ 'ਤੇ, ਤੇ ਇਹਦੇ ਵਿੱਚ ਆਪਾਂ ਸਿਰਫ ਤਿੰਨ ਲੜ ਰੱਖਣੇ ਆ। ਉਸ ਤੋਂ ਬਾਅਦ ਇੱਦਾਂ ਵੱਟ ਪਾਉਣ ਦਾ ਤਰੀਕਾ, ਇੱਦਾਂ ਆਪਣਾ ਚੌਥਾ ਲੜ ਥੋੜ੍ਹਾ ਜਿਹਾ ਹੋਰ ਉੱਪਰ ਚੱਲ ਗਿਆ। ਇਸੇ ਤਰੀਕੇ ਨਾਲ ਹੀ ਇੱਥੇ ਕਈ ਵੀਰਾਂ ਨੂੰ ਆਪਣਾ ਆਪਣਾ ਸਭ ਦਾ ਸਟਾਈਲ ਹੁੰਦਾ, ਕਈਆਂ ਨੂੰ ਆਹ ਚੀਜ਼ ਬਹੁਤ ਭਾਰੀ ਕਰਨੀ ਚੰਗੀ ਲੱਗਦੀ ਹੈ। ਉਹਦੇ ਲਈ ਫਿਰ ਅਸੀਂ ਕੀ ਕਰਨਾ ਆ, ਇਸ ਦਸ- ਜਿਹੜਾ ਲੜ ਰੱਖਿਆ ਸੀ ਨਾ ਪੰਜਵਾਂ, ਉਹਦੇ ਉੱਪਰ ਹੀ ਲੜ ਜਾਊਗਾ ਇਹ ਵਾਲਾ, ਬਿਲਕੁਲ ਉੱਪਰ। ਤੇ ਜਿਹੜੇ ਕਈ ਵੀਰ ਨਹੀਂ ਚੰਗਾ ਕਰਦੇ, ਉਹ ਪਲੇਨ ਕਰ ਦਿੰਦੇ, ਉਹ ਥੋੜ੍ਹਾ ਖਿਲਾਰ ਕੇ ਲਾ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।